ਬਾਬਾ ਜੈਤਾ ਜੀ ਨੇ ਜਦੋਂ ਸੀਸ ਲੈ ਕੇ ਆਂਦਾ, ਇਹ ਜੰਗ ਲੜਨ ਨਾਲੋਂ ਘੱਟ ਨਹੀਂ ਸੀ। ਮੈਂ ਬੇਨਤੀ ਕਰਾਂ, ਕਿਸੇ ਵਿਦਵਾਨ ਦੇ ਬੋਲ ਨੇ, ਸੂਰਮੇ ਨੂੰ ਇੱਕ ਪੱਖੋਂ ਨਾ ਵੇਖੋ ਵੀ ਉਹਨੇ ਆਪਣੀ ਮੰਜ਼ਿਲ ਤੈਅ ਕਰ ਲਈ, ਆਪਣੀ ਮੰਜ਼ਿਲ ਤੇ ਪ੍ਰਵਾਨ ਹੋ ਗਿਆ, ਪਹੁੰਚ ਗਿਆ। ਕਿਸੇ ਸੂਰਮੇ ਦਾ ਜੀਵਨ ਵੇਖਣਾ ਹੋਵੇ ਨਾ, ਉਹਨੂੰ ਇਸ ਪੱਖ ਤੋਂ ਵੇਖੋ ਕਿ ਉਹਨੇ ਮੰਜ਼ਿਲ ਤੇ ਪਹੁੰਚਣ ਵਾਸਤੇ ਰਸਤੇ ਵਿੱਚ ਕਿੰਨੀਆਂ ਰੁਕਾਵਟਾਂ ਨੂੰ ਪਾਰ ਕੀਤਾ ਹੈ। ਇਹ ਭਾਈ ਜੈਤਾ ਜੀ ਦੇ ਜੀਵਨ ਵਿੱਚੋਂ ਮਿਲੇਗਾ। ਬਾਬਾ ਜੈਤਾ ਜੀ ਜਦੋਂ ਇੱਥੇ ਪਹੁੰਚੇ, ਗੁਰੂ ਨੇ ਬੜਾ ਪਿਆਰ ਕੀਤਾ। ਉਸ ਵੇਲੇ ਸਤਿਗੁਰੂ ਦੇ ਸੀਸ ਦੀ ਸੇਵਾ ਸੰਭਾਲ ਕਰ ਦਿੱਤੀ। ਸਿੱਖਾਂ ਨੂੰ ਬਚਨ ਆਖੇ, ਉਹ ਲੰਮੀਆਂ ਗਾਥਾਵਾਂ, ਆਪਾਂ ਉਧਰ ਨਹੀਂ ਤੁਰਨਾ। ਤਿੰਨ ਬਚਨ ਖਾਸ ਆਖੇ ਸਨ, ਅੱਜ ਤੋਂ ਬਾਅਦ ਗੁਰੂ ਚਰਨਾਂ 'ਚ ਸ਼ਾਸਤਰ ਭੇਟ ਕਰੋ, ਕੀਮਤੀ ਜਵਾਨੀਆਂ ਭੇਟ ਕਰੋ, ਕੀਮਤੀ ਘੋੜੇ ਭੇਟ ਕਰੋ, ਕੋਈ ਕੇਸ ਕਤਲ ਨਹੀਂ ਕਰੇਗਾ। ਇਹ ਬਚਨ ਆਖੇ ਦਸਮ ਪਾਤਸ਼ਾਹ ਨੇ। ਔਰ ਉਸ ਵੇਲੇ ਸਿੱਖਾਂ ਨੇ ਗੁਰੂ ਕੇ ਬਚਨ ਤੇ ਫੁੱਲ ਚੜਾਏ। ਯਾਦ ਰੱਖਿਓ, ਫਿਰ ਸਮਾਂ ਆਇਆ, ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਬੜੇ ਨਿਪੁੰਨ ਸਨ, ਸ਼ਾਸਤਰ ਵਿੱਦਿਆ ਵਿੱਚ ਮਾਹਰ ਸਨ। ਸਮਾਂ ਨਿਕਲਿਆ ਤੇ ਪਹਾੜੀ ਰਾਜੇ ਸਨ ਚਾਰ ਚੁਫੇਰੇ, ਮੈਂ ਬਹੁਤ ਕੁਝ ਸੰਖੇਪ ਕਰ ਰਿਹਾ। ਔਰੰਗਜ਼ੇਬ ਕਹਿਰ ਢਾਉਂਦਾ ਸੀ। ਕਿਸੇ ਵੇਲੇ ਪਹਿਲੀ ਜੰਗ ਹੋਈ। ਫਿਰ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪਹਿਲੀ ਜੰਗ ਕਿੱਥੇ ਲੜੀ ਤੇ ਕਦੋਂ ਲੜੀ? ਮੈਂ ਹੱਥ ਜੋੜ ਕੇ ਤੁਹਾਨੂੰ ਪੁੱਛਣ ਲੱਗਿਆ, ਬੁਰਾ ਨਾ ਮਨਾਇਓ, ਮੈਂ ਸੱਚੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਸਾਡੀ ਕੌਮ ਦਾ ਕੋਈ ਬਹੁਤਾ ਚੰਗਾ ਹਾਲ ਨਹੀਂ ਹੈ। ਮੈਂ ਵੀ ਐਵੇਂ ਉੱਪਰੋਂ ਕਥਾ ਕਰਕੇ ਤੁਹਾਨੂੰ ਕਹਿ ਕੇ ਚੱਲ ਜਾਂ ਵੀ ਤੁਸੀਂ ਬਹੁਤ ਵਧੀਆ, ਇਹਦੇ ਵਿੱਚ ਕੋਈ ਮੇਰੀ ਆਪਣੀ ਜਿਹੜੀ ਸੇਵਾ ਉਹਦੇ ਨਾਲ ਕੋਈ ਇਨਸਾਫੀ ਨਹੀਂ ਹੋਏਗੀ। ਮੈਂ ਵੀ ਗੁਰੂ ਨੂੰ ਜਾਨ ਦੇਣੀ ਹੈ। ਸਾਡਾ ਹਾਲ ਹੈ, ਅੱਜ ਸਾਡੀ ਕੌਮ ਦਾ ਹਾਲ ਹੈ ਕਿ ਸਾਡੀ ਸੁਰਤ ਦੇ ਭਾਂਡੇ ਵਿੱਚੋਂ ਹੌਲੀ ਹੌਲੀ ਗੁਰੂ ਕੀ ਬਾਣੀ, ਗੁਰੂ ਇਤਿਹਾਸ, ਸ਼ਹੀਦਾਂ ਦੀਆਂ ਗਥਾਵਾਂ ਅਗਲਿਆਂ ਭੁਲਾ ਦਿੱਤੀਆਂ, ਭੁਲਾ ਦਿੱਤੀਆਂ। ਔਰ ਕਰ ਕੀ ਦਿੱਤਾ? ਸਾਡੀ ਸੁਰਤ ਦੇ ਭਾਂਡੇ ਵਿੱਚ ਨਸ਼ੇ, ਵਿਕਾਰਾਂ ਦੀ ਜ਼ਿੰਦਗੀ, ਆਪਸੀ ਈਰਖਾ, ਝਗੜਾ, ਕਲੇਸ਼ ਜਾਂ ਹਾਰ ਸ਼ਿੰਗਾਰਾਂ ਦੀ ਦੁਨੀਆ ਵਿੱਚ ਸਾਨੂੰ ਉਲਝਾ ਕੇ ਤੇ ਸਾਡੇ ਜੀਵਨ ਕੁਰਾਹੇ ਪਾਏ ਜਾ ਰਹੇ ਨੇ। ਯਾਦ ਰੱਖਿਓ, ਸਾਡੇ ਜੀਵਨ ਨੂੰ ਕੁਰਾਹੇ ਪਾਇਆ ਜਾ ਰਿਹਾ ਹੈ।
ਅੱਜ ਸਾਡੇ ਵਿੱਚ ਕਿਸੇ ਨੂੰ ਪੁੱਛੋ ਵੀ ਫਲਾਣਾ ਨਸ਼ਾ ਜਾਂ ਫਲਾਣੀ ਸ਼ਰਾਬ ਦੀ ਬੋਤਲ ਜਾਂ ਫਲਾਣਾ ਕੋਈ ਸਿਰਗਟ ਆਦਿਕ ਇਹ ਕਿੱਥੋਂ ਤੇ ਕੀ ਕੀਮਤ ਦੀ ਮਿਲਦੀ ਹੈ, ਸ਼ਾਇਦ ਕੁਝ ਲੋਕ ਹੋਣਗੇ ਸਾਡੀ ਕੌਮ ਅੰਦਰ ਜਿਹੜੇ ਦੱਸ ਦੇਣਗੇ ਵੀ ਹਾਂ ਇਹਦਾ ਰੇਟ ਕੀ ਹੈ, ਇਹਦਾ ਰੇਟ ਕੀ ਹੈ, ਫਲਾਣਾ ਨਸ਼ਾ ਕਿੱਥੋਂ ਮਿਲਦਾ, ਇਹ ਕਿੱਥੋਂ ਮਿਲਦਾ। ਜਾਂ ਪੁੱਛੋ ਕਿ ਅੱਜ ਗਾਉਣ ਵਾਲੇ ਨੇ ਜਿਹੜੇ, ਉਹ ਕਿਹੜਾ ਗਾਇਕ ਹੈ, ਉਹਦੇ ਕਿੰਨੇ ਗੀਤ ਆਏ ਨੇ, ਕਿਹੜੇ ਵੇਲੇ ਉਹਨੇ ਕਿਹੜਾ ਗੀਤ ਗਾਇਆ, ਕਿਹੜੇ ਵੇਲੇ ਕਿਹੜਾ ਗਾਇਆ। ਮੈਨੂੰ ਖਿਮਾ ਕਰ ਦਿਓ, ਅਸੀਂ ਇੱਕ ਖਿੰਨ ਵਿੱਚ ਹਿਸਟਰੀ ਸੁਣਾ ਦਿਆਂਗੇ ਕਿਸੇ ਗਾਉਣ ਵਾਲੇ ਦੀ, ਕਿਸੇ ਫਿਲਮਾਂ ਵਾਲੇ ਦੀ। ਪਰ ਜੇ ਪੁੱਛੋ ਕਿ ਭਲਿਆ ਤੂੰ ਕਦੀ ਗੁਰੂ ਦਾ ਇਤਿਹਾਸ ਸੁਣਾ ਦੇ, ਕਦੇ ਤੂੰ ਕਿਸੇ ਸ਼ਹੀਦ ਦੀ ਗਾਥਾ ਸੁਣਾ ਦੇ, ਕਦੇ ਤੂੰ ਗੁਰੂ ਕੀ ਅੰਮ੍ਰਿਤ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਕੋਈ ਸ਼ਬਦ ਸੁਣਾ ਦੇ, ਉਹ ਸਾਡੇ ਵਿੱਚੋਂ ਨਹੀਂ ਲੱਭਦਾ। ਬਹੁਤ ਘੱਟ ਨੇ ਭਾਗਾਂ ਵਾਲੇ ਜਿਨ੍ਹਾਂ ਦੇ ਜੀਵਨ ਵਿੱਚੋਂ ਤੁਹਾਨੂੰ ਮਿਲੇਗਾ। ਅੱਜ ਸਾਡੇ ਘਰਾਂ ਦੇ ਹਾਲਾਤ ਨੇ, ਸਾਡੇ ਘਰਾਂ ਵਿੱਚ ਅੰਮ੍ਰਿਤ ਗੁਰਬਾਣੀ ਦਾ ਨਿਤਨੇਮ ਨਹੀਂ ਰਿਹਾ। ਕੌੜਾ ਸੱਚ ਹੈ। ਘਰ ਵਿੱਚ ਪੰਜ ਜੀ ਨੇ, ਪੰਜਾਂ ਵਿੱਚੋਂ ਇੱਕ ਵੀ ਨਹੀਂ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦਾ ਹੋਵੇ। ਹਾਂ, ਕੋਈ ਬਿਰਲਾ ਭਾਗਾਂ ਵਾਲਾ ਪਰਿਵਾਰ ਹੈ ਜਿਹਦੇ ਤੇ ਗੁਰੂ ਦੀ ਨਜ਼ਰ ਹੈ ਤੇ ਜਿਹੜੇ ਕੋਈ ਅੰਮ੍ਰਿਤ ਬਾਣੀ ਪੜ੍ਹਦੇ ਨੇ, ਵਿਚਾਰਦੇ ਨੇ। ਨਹੀਂ ਨਹੀਂ ਸਾਡੇ ਵਿੱਚੋਂ ਮਿਲਦਾ। ਸਾਡੇ ਘਰਾਂ ਵਿੱਚੋਂ ਗੁਰਬਾਣੀ ਕੱਢ ਦਿੱਤੀ ਹੌਲੀ ਹੌਲੀ, ਸਾਡੇ ਘਰਾਂ ਵਿੱਚ ਨਸ਼ੇ ਭਰ ਦਿੱਤੇ, ਵਿਕਾਰਾਂ ਦੀ ਜ਼ਿੰਦਗੀ ਭਰ ਦਿੱਤੀ। ਜਿਹਦਾ ਜਿੰਨਾ ਕੋ ਬਸ ਚੱਲਦਾ, ਮੈਂ ਇਹ ਵੀ ਕਈ ਵਾਰੀ ਬੇਨਤੀ ਆਖਦਾ, ਜਿਹਦੀ ਜਿੰਨੀ ਕੋ ਸਮਰੱਥ ਹੈ ਉਹ ਉਹੋ ਜਿਹਾ ਹੀ ਨਸ਼ਾ ਕਰੀ ਜਾਂਦਾ ਹੈ। ਜੇ ਕਿਸੇ ਕੋਲ ਚਾਰ ਟਕੇ ਵੱਧ ਨੇ, ਉਹ ਕੋਈ ਮਹਿੰਗਾ ਨਸ਼ਾ ਕਰੀ ਜਾਂਦਾ ਹੈ। ਜੇ ਕਿਸੇ ਕੋਲ ਚਾਰ ਟਕੇ ਘੱਟ ਨੇ, ਉਹ ਉਹੋ ਜਿਹਾ ਨਸ਼ਾ ਕਰੀ ਜਾਂਦਾ ਹੈ। ਮੁੱਕਦੀ ਗੱਲ ਇਹ ਹੈ ਵੀ ਸਾਡੇ ਜੀਵਨ ਵਿੱਚੋਂ ਗੁਰਬਾਣੀ ਇਤਿਹਾਸ ਨਹੀਂ ਹੈ, ਸਾਡੇ ਜੀਵਨ ਵਿੱਚ ਵਿਕਾਰਾਂ ਦੀ ਜ਼ਿੰਦਗੀ ਤੇ ਨਸ਼ਿਆਂ ਤੇ ਵਿਸ਼ਿਆਂ ਵਾਲੀ ਜ਼ਿੰਦਗੀ ਬਣ ਕੇ ਰਹਿੰਦੀ ਜਾ ਰਹੀ ਹੈ। ਵੱਖਰੇ ਪੱਖ ਨੇ, ਕੌਮ ਦੇ ਦਰਦ ਨੇ। ਕਿਸੇ ਵੇਲੇ ਮੇਰੇ ਮਨ ਵਿੱਚ ਆਉਂਦਾ ਹੈ, ਜਦੋਂ ਜ਼ਕਰੀਏ ਖਾਨ ਵਰਗੇ ਸਨ, ਉਦੋਂ ਇਹ ਸੋਚਦੇ ਸਨ, ਬੜੇ ਧਿਆਨ ਨਾਲ ਸੁਣਿਓ, ਉਦੋਂ ਸੋਚਦੇ ਸਨ ਵੀ ਸਿੱਖਾਂ ਨੂੰ ਜਾਂ ਸਿੱਖ ਪਰਿਵਾਰਾਂ ਨੂੰ ਗੁਰਬਾਣੀ ਇਤਿਹਾਸ ਤੇ ਗੁਰੂ ਨਾਲੋਂ ਤੋੜੀਏ ਕਿਵੇਂ। ਇੱਕ ਵਾਰੀ ਜ਼ਕਰੀਏ ਖਾਨ ਨੇ ਗੁੜ ਕਹਿਣ ਤੇ ਵੀ ਪਾਬੰਦੀ ਲਾ ਦਿੱਤੀ ਸੀ। ਗੁੜ ਸ਼ਬਦ, ਗੁੜ ਸ਼ਬਦ ਹੈ, ਕਹਿਣ ਤੇ ਪਾਬੰਦੀ ਲਾ ਦਿੱਤੀ। ਕਿਉਂ? ਕਹਿਣ ਲੱਗਿਆ ਜਦੋਂ ਗੁੜ ਸ਼ਬਦ ਕਹੋਗੇ ਤੇ ਗੁੜ ਦੇ ਨੇੜੇ ਸ਼ਬਦ ਗੁਰੂ ਹੈ, ਇਹਨਾਂ ਨੂੰ ਗੁਰੂ ਦਾ ਚੇਤਾ ਆ ਜਾਂਦਾ ਹੈ।
ਕਿਸੇ ਵੇਲੇ ਜ਼ਾਲਮ ਸੋਚਦਾ ਸੀ ਇਹ ਗੱਲ, ਸਿੱਖਾਂ ਨੂੰ ਬਾਣੀ ਨਾਲੋਂ ਤੋੜੀਏ ਕਿਵੇਂ। ਅੱਜ ਅਸੀਂ ਸਾਰੇ ਵਿਉਂਤਬੰਦੀਆਂ ਬਣਾਉਣੇ ਹੈ ਵੀ ਸਿੱਖਾਂ ਨੂੰ ਬਾਣੀ ਨਾਲ ਜੋੜੀਏ ਕਿਵੇਂ। ਬਹੁਤ ਕੁਛ ਉਥਲ ਪੁਥਲ ਹੋਇਆ ਪਿਆ। ਅੱਜ ਲਾਲਚ ਦਿੱਤੇ ਜਾਂਦੇ ਨੇ। ਮੈਂ ਇਹ ਨਹੀਂ ਕਹਿ ਰਿਹਾ ਵੀ ਇਹ ਮਾੜਾ ਲਾਲਚ ਹੈ, ਚਲੋ ਕਿਸੇ ਹੱਦ ਤੱਕ ਕਿਸੇ ਨੂੰ ਜੋੜਿਆ ਜਾ ਸਕੇ ਤੇ ਚੰਗੀ ਗੱਲ ਹੈ, ਪਰ ਫਿਰ ਵੀ ਮੈਂ ਇਹ ਜੇ ਦੂਜਾ ਪੱਖ ਤੁਸੀਂ ਲਵੋ, ਅੱਜ ਚੱਲਦਾ ਵੀ ਤੁਹਾਨੂੰ ਜੇ ਤੁਸੀਂ ਸਿੱਖ ਬਣ ਜਾਓ, ਮੇਰੇ ਕਹਿਣ ਦਾ ਭਾਵ ਹੈ ਜਦੋਂ ਛੋਟੇ ਬੱਚਿਆਂ ਦਾ ਕੋਈ ਪ੍ਰੋਗਰਾਮ ਲਿਖਦੇ ਆ ਨਾ ਅਸੀਂ, ਉਦੋਂ ਸੋਚਦੇ ਹਾਂ ਵੀ ਬੱਚਿਆਂ ਨੂੰ ਤੁਸੀਂ ਕਲਾਸਾਂ ਲਵਾਓ ਗੁਰਮਤਿ ਦੀਆਂ, ਪਰਿਵਾਰਾਂ ਨੂੰ ਬੇਨਤੀਆਂ ਕਰਦੀਆਂ ਨੇ ਸੰਸਥਾਵਾਂ, ਬੱਚਿਆਂ ਨੂੰ ਘੱਲੋ, ਅਸੀਂ ਬੱਚਿਆਂ ਦਾ ਪੜ੍ਹਾ ਕੇ ਪੰਦਰਾਂ ਦਿਨ ਫਿਰ ਪੇਪਰ ਲਵਾਂਗੇ, ਫਿਰ ਇਨਾਮ ਦੇਵਾਂਗੇ। ਤੇ ਉਹ ਬਕਾਇਦਾ ਪੋਸਟਰਾਂ ਤੇ ਛਪਿਆ ਹੁੰਦਾ ਵੀ ਆਹ ਇਨਾਮ ਕਿਸੇ ਨੂੰ ਫੋਨ ਦੇਣਾ, ਕਿਸੇ ਨੂੰ ਸਾਈਕਲ ਦੇਣਾ, ਕਿਸੇ ਨੂੰ ਕੰਪਿਊਟਰ ਦੇਣਾ। ਇੱਕ ਲਾਲਚ ਹੈ ਵੀ ਕੋਈ ਲਾਲਚਵਾਸੀ ਆ ਜਾਏ ਇੱਕ ਵਾਰੀ। ਪਰ ਸੱਚ ਇਹ ਵੀ ਪਹਿਲਾਂ ਵਾਲੇ ਸਿੱਖਾਂ ਨੂੰ ਇਹਨਾਂ ਲਾਲਚਾਂ ਦੀ ਲੋੜ ਨਹੀਂ ਸੀ। ਉਹਨਾਂ ਨੂੰ ਗੱਲ ਹੋਰ ਸਮਝਾਈ ਜਾਂਦੀ ਸੀ, ਉਹਨਾਂ ਨੂੰ ਸਮਝਾਇਆ ਜਾਂਦਾ ਸੀ, ਪੁੱਤ ਗੁਰੂ ਚਰਨਾਂ ਵਿੱਚ ਜੁੜ, ਕੱਲ੍ਹ ਤੈਨੂੰ ਸ਼ਹਾਦਤ ਦੀ ਪ੍ਰਾਪਤੀ ਹੋਵੇਗੀ, ਕੱਲ੍ਹ ਤੈਨੂੰ ਹੋ ਸਕਦਾ ਹੈ ਗੁਰੂ ਚਰਨਾਂ ਵਿੱਚੋਂ ਸ਼ਹੀਦੀ ਦਾ ਮਾਣ ਸਤਿਕਾਰ ਮਿਲ ਜਾਏ। ਅੱਜ ਬਹੁਤ ਕੁਛ ਉਲਟ ਪੁਲਟ ਹੋ ਗਿਆ। ਖੈਰ ਵੱਖਰੀਆਂ ਬੇਨਤੀਆਂ ਨੇ, ਜਿਹੜੀ ਮੈਂ ਬੇਨਤੀ ਕਹਿਣ ਲੱਗਿਆ ਸਾਂ, ਅੱਜ ਤੁਸੀਂ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲੀ ਜੰਗ ਸੋਲਾਂ ਸੌ ਛਿਆਸੀ ਈਸਵੀ ਭੰਗਾਣੀ ਦਾ ਯੁੱਧ ਲੜਿਆ, ਪਹਿਲੀ ਜੰਗ ਲੜੀ। ਇਹ ਜੰਗ ਵਿੱਚ ਇੱਕ ਪਾਸੇ ਪਹਾੜੀਆਂ ਦੀ ਫੌਜ, ਪਹਾੜੀ ਰਾਜੇ ਸਨ ਜਿਹੜੇ ਭੀਮ ਚੰਦ ਵਰਗੇ, ਦੂਜੇ ਪਾਸੇ ਉਹਨਾਂ ਨਾਲ ਮੁਗਲਾਂ ਦੀ ਫੌਜ, ਇਧਰ ਗੁਰੂ ਕਲਗੀਧਰ ਪਾਤਸ਼ਾਹ ਸਤਿਗੁਰੂ ਦੇ ਸਿੱਖ ਪੀਰ ਬੁੱਧੂ ਸ਼ਾਹ ਵਰਗੇ ਰੱਬੀ ਪੁਰਖ ਆਪਣੇ ਚਾਰ ਪੁੱਤ ਸੱਤ ਸੌ ਮੁਰੀਦ ਲੈ ਕੇ ਆਇਆ। ਔਰ ਯਾਦ ਰੱਖਿਓ ਅਗਲੀ ਗੱਲ, ਇਧਰ ਭਾਈ ਜੈਤਾ ਜੀ ਵਰਗੇ ਗੁਰੂ ਕੇ ਸਿੱਖ ਗੁਰੂ ਚਰਨਾਂ ਵਿੱਚ ਨੇ। ਮੈਂ ਜਿਹੜੀ ਬੇਨਤੀ ਕਹਿਣ ਲੱਗੀ, ਪਹਿਲੀ ਜੰਗ ਵਿੱਚ ਵੀ ਨਾਲ ਨੇ ਭਾਈ ਜੈਤਾ ਜੀ। ਜੰਗ ਹੋਈ, ਗੁਰੂ ਦੀ ਕਿਰਪਾ ਹੋ ਗਈ, ਜੰਗ ਜਿੱਤ ਲਈ ਗਈ, ਸਿੱਖਾਂ ਨੇ ਜੰਗ ਜਿੱਤ ਲਈ। ਔਰ ਸਾਹਿਬ ਨੇ ਫਿਰ ਬਚਨ ਕੀ ਆਖਿਆ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਹੇ ਪਰਮਾਤਮਾ, ਇਹ ਜਿੱਤ ਮੇਰੀ ਨਹੀਂ ਹੈ, ਤੇਰੀ ਹੈ। ਆਹ ਸਿੱਖ ਦਾ ਫਰਜ਼ ਹੈ, ਗੁਰੂ ਸਿਖਾ ਕੇ ਗਿਆ। ਔਰ ਉਸੇ ਵੇਲੇ ਹੀ ਜਦੋਂ ਜੰਗ ਜਿੱਤ ਕੇ ਪੌਂਟਾ ਸਾਹਿਬ ਆਏ, ਭੰਗਾਣੀ ਪੌਂਟਾ ਸਾਹਿਬ ਤੋਂ ਛੇ ਮੀਲ ਹੈ। ਜਦੋਂ ਆਏ ਤੇ ਉੱਥੇ ਪੁੱਛਿਆ ਗਿਆ ਵੀ ਸਤਿਗੁਰੂ ਘਰ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ, ਤੇ ਇਹਦਾ ਨਾਮ ਕੀ ਰੱਖ ਦਈਏ? ਬਚਨ ਆਖਿਆ, ਕਹਿਣ ਲੱਗੇ ਜੰਗ ਜਿੱਤ ਕੇ ਆਏ ਆ, ਇਹਦਾ ਨਾਮ ਅਜੀਤ ਸਿੰਘ ਰੱਖ ਦਿਓ। ਬਾਬਾ ਅਜੀਤ ਸਿੰਘ ਦਾ ਜਨਮ ਹੈ ਨਾ ਜਿਹੜਾ, ਉਹ ਸੋਲਾਂ ਸੌ ਛਿਆਸੀ ਈਸਵੀ ਦਾ ਹੈ, ਪੌਂਟਾ ਸਾਹਿਬ ਦਾ ਹੈ। ਮੈਂ ਜਿਹੜੀ ਬੇਨਤੀ ਕਹਿਣ ਲੱਗੀ, ਹੁਣ ਮੈਂ ਜਿਹੜੀ ਅਗਲੀ ਗੱਲ ਕਰਨੀ ਹੈ, ਭਾਈ ਜੈਤਾ ਜੀ ਨੂੰ, ਭਾਈ ਜੈਤਾ ਜੀ ਨੂੰ, ਭਾਈ ਜੈਤਾ ਜੀ ਨੇ ਜਿੰਨੀ ਸ਼ਾਸਤਰ ਵਿੱਦਿਆ ਬਾਬਾ ਅਜੀਤ ਸਿੰਘ ਨੂੰ ਸਿਖਾਉਣ ਦੀ, ਇੱਕ ਵਾਰੀ ਫਿਰ ਪੁਆਇੰਟ ਤੁਸੀਂ ਨੋਟ ਕਰੋ ਆਪਣੇ ਜੀਵਨ ਅੰਦਰ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੁਪੁੱਤਰ ਬਾਬਾ ਅਜੀਤ ਸਿੰਘ ਜੀ ਨੂੰ ਜਿੰਨੀ ਸ਼ਾਸਤਰ ਵਿੱਦਿਆ, ਘੋੜ ਸਵਾਰੀ, ਤੀਰ ਅੰਦਾਜ਼ੀ, ਕਿਰਪਾਨ ਦੀ ਬਹਾਦਰੀ, ਜੋ ਕੁਝ ਵੀ ਸ਼ਾਸਤਰ ਵਿੱਦਿਆ ਸਿਖਾਈ ਹੈ ਨਾ, ਇਹ ਸੇਵਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਭਾਈ ਜੈਤਾ ਜੀ ਦੀ ਲਾਈ ਸੀ ਔਰ ਭਾਈ ਜੈਤਾ ਜੀ ਨੇ ਹੀ ਬਾਬਾ ਅਜੀਤ ਸਿੰਘ ਨੂੰ ਸਾਰੀ ਸ਼ਾਸਤਰ ਵਿੱਦਿਆ ਸਿਖਾਈ ਸੀ। ਤੁਸੀਂ ਸੋਚ ਕੇ ਵੇਖੋ ਕਿੰਨਾ ਬਹਾਦਰ ਹੋਵੇਗਾ ਬਾਬਾ ਜੀਵਨ ਸਿੰਘ। ਭਾਈ ਜੈਤਾ ਜੀ ਆਪਣੇ ਪੁੱਤ ਨੂੰ ਵੀ ਜਦੋਂ ਕੋਈ ਸ਼ਾਸਤਰ ਵਿੱਦਿਆ ਸਿਖਾਉਣੀ ਹੈ, ਡਿਊਟੀ ਲਾਈ ਹੋਈ ਹੈ, ਸੇਵਾ ਲਾਈ ਹੋਈ ਹੈ। ਸਮਾਂ ਅਜਿਹਾ ਬਣਿਆ, ਸੰਖੇਪ ਕਹਿ ਦਿਆਂ, ਅਨੰਦਪੁਰ ਸਾਹਿਬ ਕਈ ਜੰਗਾਂ ਹੋਈਆਂ। ਤਾਰਾਗੜ੍ਹ ਦੀ ਜੰਗ ਹੈ, ਆਨੰਦਗੜ੍ਹ ਦੀ ਜੰਗ ਹੈ, ਬਸਾਲੀ ਦੀ ਜੰਗ ਹੈ, ਨਿਰਮੋਹਗੜ੍ਹ ਦੀ ਜੰਗ ਹੈ। ਹਰ ਜੰਗਾਂ ਵਿੱਚ ਬਾਬਾ ਭਾਈ ਜੈਤਾ ਜੀ ਗੁਰੂ ਚਰਨਾਂ ਵਿੱਚ ਨੇ। ਹੁਣ ਸਮਾਂ ਇੱਕ ਆਇਆ ਵੀ ਗੁਰੂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਆ ਵਿਸਾਖੀ ਦਾ ਮਹੀਨਾ ਅੱਗੇ ਆ ਰਿਹਾ ਹੈ। ਉਸ ਵੇਲੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਦਾ ਸਮਾਂ ਸੀ। ਇੱਕ ਬੇਨਤੀ ਕਹੀ ਆ, ਤੁਹਾਨੂੰ ਅੱਗੇ ਕੰਮ ਆਏਗੀ, ਬਹੁਤ ਧਿਆਨ ਨਾਲ ਸੁਣਿਓ। ਵਿਸਾਖੀ ਹੈ ਨਾ ਜਿਹੜੀ, ਗੁਰੂ ਘਰ ਵਿੱਚ ਗੁਰੂ ਅਮਰਦਾਸ ਜੀ ਵੇਲੇ ਇੱਕ ਸਿੱਖ ਹੋਏ ਭਾਈ ਪਾਰੋ। ਭਾਈ ਪਾਰੋ ਜੀ ਨੇ ਇੱਕ ਵਾਰੀ ਬੇਨਤੀ ਆਖੀ ਵੀ ਸਤਿਗੁਰੂ ਕੋਈ ਐਸਾ ਦਿਨ ਚੁਣਦੇ ਹੋ ਹਰ ਸਿੱਖ ਗੁਰੂ ਨਾਨਕ ਨਾਮ ਲੇਵਾ ਉਹ ਇੱਕੋ ਥਾਂ ਇਕੱਤਰ ਹੋ ਸਕਣ। ਉਹਦਾ ਕਾਰਨ ਹੈ ਕਈ ਵਾਰੀ ਸੰਗਤ ਕਸ਼ਮੀਰ ਤੋਂ ਆਈ, ਉਹ ਦਰਸ਼ਨ ਮੇਲਾ ਕਰਕੇ ਬਚਨ ਸੁਣ ਕੇ ਚਲੀ ਗਈ, ਫਿਰ ਸੰਗਤ ਲਾਹੌਰ ਤੋਂ ਆ ਗਈ, ਲਾਹੌਰ ਤੋਂ ਜਥਾ ਆਇਆ, ਉਹਨਾਂ ਸੇਵਾ ਸਿਮਰਨ ਕੀਤਾ, ਚਲੇ ਗਏ, ਫਿਰ ਸੰਗਤ ਕਾਬਲ ਤੋਂ ਆ ਗਈ। ਸੰਗਤਾਂ ਦਾ ਆਪਸੀ ਪਿਆਰ ਨਹੀਂ ਬਣਦਾ।
ਕੋਈ ਐਸਾ ਦਿਨ ਰੱਖ ਦਿਓ ਕਿ ਹਰ ਸਿੱਖ ਸੰਗਤ ਗੁਰੂ ਘਰ ਇਕੱਤਰ ਹੋਵੇ ਗੁਰੂ ਚਰਨਾਂ ਅੰਦਰ। ਭਾਈ ਪਾਰੋ ਜੀ ਦੀ ਬੇਨਤੀ ਮੰਨ ਕੇ ਗੁਰੂ ਅਮਰਦਾਸ ਜੀ ਨੇ ਵਿਸਾਖੀ ਦਾ ਦਿਨ ਚੁਣਿਆ ਸੀ। ਵਿਸਾਖੀ ਹੈ ਨਾ ਜਿਹੜੀ ਗੁਰੂ ਅਮਰਦਾਸ ਮਹਾਰਾਜ ਵੇਲੇ ਮਨਾਉਣੀ ਸ਼ੁਰੂ ਹੋਈ, ਫਿਰ ਇਹ ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਵੇਲੇ ਹਰ ਸਾਲ ਸਿੱਖ ਮਨਾਉਂਦੇ ਰਹੇ। ਦਸਮ ਪਾਤਸ਼ਾਹ ਨੇ ਵੀ ਕਈ ਵਿਸਾਖੀਆਂ ਆਪਣੇ ਜੀਵਨ ਵਿੱਚ ਮਨਾਈਆਂ, ਪਰ ਤੁਹਾਨੂੰ ਧਿਆਨ ਹੋਵੇਗਾ ਆਹ ਜਿਹੜੀ ਵਿਸਾਖੀ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਦੀ ਹੈ, ਇਹ ਵਿਸਾਖੀ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਵੱਖਰੀ ਇੱਕ ਕਿਰਪਾ ਕੀਤੀ। ਵਿਸਾਖੀ ਤੋਂ ਪਹਿਲਾਂ ਸੁਨੇਹੇ ਘੱਲੇ ਕਿ ਕੋਈ ਵੀ ਘਰ ਨਾ ਰਹੇ, ਬੱਚੇ ਤੋਂ ਬਜ਼ੁਰਗ ਅਨੰਦਪੁਰ ਸਾਹਿਬ ਆਓ। ਅੱਸੀ ਹਜ਼ਾਰ ਦਾ ਇਕੱਠ ਹੋਇਆ। ਸੰਖੇਪ ਕਹਿੰਦੇ ਆ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਾਹਿਬ ਨੇ ਪੰਜ ਕਕਾਰ, ਪੰਜਾਂ ਕਕਾਰਾਂ ਦੀ ਰਹਿਤ, ਬੱਜਰ ਕੁਰਹਿਤਾਂ ਤੋਂ ਵਰਜਿਆ, ਪਵਿੱਤਰ ਉਪਦੇਸ਼ ਦਿੱਤਾ, ਕਹਿ ਦਿੱਤਾ ਅੱਜ ਤੋਂ ਬਾਅਦ ਤੁਹਾਡਾ ਕੋਈ ਜਾਤ ਗੋਤ ਤਖੱਲਸ ਨਹੀਂ ਹੈ। ਜੇ ਤੁਹਾਡਾ ਕੋਈ ਤਖੱਲਸ ਹੈ ਨਾ, ਉਹ ਇੱਕੋ ਹੀ ਹੈ, ਖਾਲਸਾ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਸਿੱਖ ਕਦੀ ਕਬਰ ਮੜੀ ਮਠ ਨੂੰ ਭੂਲ ਕੇ ਭੁੱਲ ਕੇ ਵੀ ਨਹੀਂ ਮੰਨੇਗਾ। ਇਹ ਪੱਥਰਾਂ ਦਾ ਪੁਜਾਰੀ ਨਹੀਂ ਹੈ, ਬਲਕਿ ਇਹ ਤੇ ਉਹ ਜਾਗਤ ਜੋਤ ਪਰਮਾਤਮਾ ਦਾ ਇੱਕ ਅਕਾਲ ਪੁਰਖ ਦਾ ਪੁਜਾਰੀ ਹੈ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਦੀ ਦਾਤ ਦਿੱਤੀ। ਅੱਜ ਭਾਈ ਜੈਤਾ ਜੀ ਨੇ ਵੀ ਗੁਰੂ ਚਰਨਾਂ ਵਿੱਚੋਂ ਅੰਮ੍ਰਿਤ ਦੀ ਦਾਤ ਲਈ। ਅੰਮ੍ਰਿਤ ਦੀ ਦਾਤ ਲੈ ਕੇ ਨਾਮ ਜੀਵਨ ਸਿੰਘ ਰੱਖ ਦਿੱਤਾ, ਬਾਬਾ ਜੀਵਨ ਸਿੰਘ ਰੱਖ ਦਿੱਤਾ। ਹੁਣ ਮੈਂ ਬਹੁਤ ਸੰਖੇਪ ਕਰਨ ਲੱਗਿਆ। ਫਿਰ ਸਮਾਂ ਅਜਿਹਾ ਬਣਿਆ, ਜੰਗਾਂ ਲੜਦੇ ਰਹੇ, ਸੱਤ ਮਹੀਨੇ ਦਾ ਘੇਰਾ ਪਿਆ। ਇਹ ਘੇਰੇ ਵਿੱਚ ਵੀ ਬਾਬਾ ਜੀਵਨ ਸਿੰਘ ਨਾਲ ਨੇ, ਇਕੱਲੇ ਨਹੀਂ ਹੈ। ਹੁਣ ਇੱਥੇ ਪਰਿਵਾਰ ਵਿੱਚ ਵੀ ਵਾਧਾ ਹੋਇਆ। ਮੈਂ ਇੱਕ ਵਾਰੀ ਤੁਹਾਨੂੰ ਨਾਂ ਦੁਹਰਾ ਦਿੰਦਾ। ਬਾਬਾ ਜੀਵਨ ਸਿੰਘ ਹੈ, ਉਹਨਾਂ ਦੇ ਘਰ ਵਾਲੀ ਮਾਤਾ ਰਾਜ ਕੌਰ ਹੈ, ਉਹਨਾਂ ਦੇ ਚਾਰ ਪੁੱਤ ਨੇ, ਬਾਬਾ ਗੁਰਦਿਆਲ ਜੀ, ਬਾਬਾ ਗੁਲਜ਼ਾਰ ਜੀ, ਉਹਨਾਂ ਦੇ ਅਗਲੇ ਪੁੱਤ ਨੇ ਸੇਵਾ ਸਿੰਘ ਤੇ ਸੁੱਖਾ ਸਿੰਘ। ਆ ਚਾਰ ਪੁੱਤ ਨੇ ਬਾਬਾ ਜੀਵਨ ਸਿੰਘ ਜੀ ਦੇ, ਉਹ ਵੀ ਨਾਲ ਨੇ ਘੇਰੇ ਅੰਦਰ। ਔਰ ਯਾਦ ਰੱਖਿਓ, ਘੇਰੇ ਵਿੱਚ ਬਹੁਤ ਦੁੱਖ ਭੁੱਖ ਦੇ ਦਿਨ ਕੱਟੇ, ਫਿਰ ਕਦੀ ਜ਼ਾਲਮਾਂ ਕਸਮਾਂ ਖਾਧੀਆਂ। ਸਤਿਗੁਰੂ ਨੇ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਅਨੰਦਪੁਰ ਸਾਹਿਬ ਛੱਡਿਆ।
ਜਦੋਂ ਅਨੰਦਪੁਰ ਸਾਹਿਬ ਛੱਡਿਆ ਸੀ ਨਾ ਸਤਾਰਾਂ ਸੌ ਚਾਰ ਈਸਵੀ ਦਸੰਬਰ ਮਹੀਨਾ, ਪੋਹ ਦਾ ਮਹੀਨਾ, ਉਸ ਵੇਲੇ ਬੜੀਆਂ ਅਹਿਮ ਗੱਲਾਂ ਨੇ, ਬੜੇ ਅਹਿਮ ਨੁਕਤੇ ਨੇ, ਜੇ ਤੁਸੀਂ ਧਿਆਨ ਰੱਖੋ। ਚਾਰ ਸੌ ਸੱਠ ਸਿੱਖ ਤੁਰੇ ਸਨ ਤੇ ਸਭ ਤੋਂ ਪਿੱਛੇ ਜਿਹੜੀ ਸੇਵਾ ਲਾਈ, ਸਾਰੀ ਸੰਗਤ ਅੱਗੇ ਹੈ, ਪਿੱਛੇ ਸੇਵਾ ਲਾਈ ਇੱਕ ਭਾਈ ਉਦੈ ਸਿੰਘ ਦੀ, ਇਹ ਭਾਈ ਮਨੀ ਸਿੰਘ ਦਾ ਪੁੱਤ ਹੈ। ਦੂਜਾ ਬਾਬਾ ਅਜੀਤ ਸਿੰਘ ਦੀ, ਤੀਜੀ ਜਿਹੜੀ ਸੇਵਾ ਲਾਈ ਉਹ ਅਹਿਮ ਗੁਰੂ ਕਾ ਸਿੱਖ ਹੈ ਬਾਬਾ ਜੀਵਨ ਸਿੰਘ ਦੀ। ਸਭ ਨੂੰ ਪਤਾ ਸੀ ਜ਼ਾਲਮਾਂ ਦਾ ਕੋਈ ਪਤਾ ਨਹੀਂ, ਕਸਮਾਂ ਭੁਲਾ ਕੇ ਹਮਲਾ ਕਰਦੇ ਨੇ। ਬਾਬਾ ਜੀਵਨ ਸਿੰਘ ਜੀ ਪਿੱਛੇ ਨੇ, ਭਾਈ ਉਦੈ ਸਿੰਘ ਨੇ, ਹੋਰ ਵੀ ਬੇਅੰਤ ਸਿੱਖ ਨੇ। ਆਖਰ ਜ਼ਾਲਮਾਂ ਉਹੀ ਕੁਛ ਕੀਤਾ, ਉਹੀ ਕੁਝ ਕੀਤਾ ਕਿ ਉਹਨਾਂ ਪਾਪੀਆਂ ਨੇ ਕਸਮਾਂ ਭੁਲਾ ਕੇ ਹਮਲਾ ਕੀਤਾ।